जो पंजाब पुलिस नशे के विरुद्ध कार्रवाई करती है, उन्हीं के कुछ जो कांस्टेबल हैं, अब जैसे एक महिला जो कांस्टेबल पकड़ी गई, नशा उसके पास बरामद हुआ और ये भी बताया गया मीडिया रिपोर्ट्स के मुताबिक कि करोड़ों रुपए की जायदाद बनाई उन्हें इसी नशे के कारण।
ਦੇਖੋ, ਇਸ ਤਰ੍ਹਾਂ ਕਿ ਅਸੀਂ ਹਮੇਸ਼ਾ ਅ, ਲੰਬੇ ਸਮੇਂ ਤੋਂ ਕਹਿੰਦੇ ਆ ਰਹੇ ਹਾਂ, ਪਿਛਲੀ ਗਵਰਨਮੈਂਟ ਜਦੋਂ ਆਪੋਜੀਸ਼ਨ ਸੀ ਉਦੋਂ ਵੀ ਕਹਿੰਦੇ ਰਹੇ ਹਾਂ ਕਿ ਇਹ ਪਿਛਲੀਆਂ ਸਰਕਾਰਾਂ ਦੇ ਸਮੇਂ ਇੱਕ ਬਹੁਤ ਵੱਡਾ ਨੈਕਸਸ ਚੱਲਿਆ, ਜਿਹਦੇ ਵਿੱਚ ਪੋਲੀਟੀਸ਼ੀਅਨ, ਕੁਝ ਕੁ ਪੁਲਿਸ ਮੁਲਾਜ਼ਮ ਜਾਂ ਅਫਸਰ ਔਰ ਜਿਹੜੇ ਡਰੱਗ ਤਸਕਰ ਸੀਗੇ, ਇਹ ਨੈਕਸਸ ਬਣਿਆ। ਹੁਣ ਉਸ ਨੈਕਸਸ ਨੂੰ ਖਤਮ ਕਰਨ ਦਾ ਕੰਮ ਹੈ ਜਿਹੜਾ ਉਹ ਪਿਛਲੇ ਤਿੰਨ ਸਾਲਾਂ ਤੋਂ ਚੱਲ ਰਿਹਾ ਹੈ। ਹੁਣ ਇਹ ਜਿਹੜੀ ਮੁਲਾਜ਼ਮ ਦੀ ਤੁਸੀਂ ਗੱਲ ਕਰ ਰਹੇ ਹੋ, I think ਬਾਰਾਂ ਪੰਦਰਾਂ ਸਾਲ ਤੋਂ ਇਹ ਪੁਲਿਸ ਸਰਵਿਸ ਦੇ ਵਿੱਚ ਹੈ। ਸੋ ਪਿਛਲੇ ਜਿਹੜਾ ਕੰਡੇ ਪਿਛਲੀਆਂ ਸਰਕਾਰਾਂ ਨੇ ਬੀਜੇ ਹੋਏ ਨੇ, ਉਹ ਕੱਲਾ ਕੱਲਾ ਕੰਡਾ ਪਛਾਣ ਕੇ ਉਹਨੂੰ ਚੁਗ ਦਾਂਗੇ। ਇੱਕ ਵੀ ਨਸ਼ੇ ਦਾ ਤਸਕਰ ਜਾਂ ਇੱਕ ਵੀ ਇਹੋ ਜਿਹਾ ਮੁਲਾਜ਼ਮ ਜਾਂ ਚਾਹੇ ਫॉर that matter politician ਨਹੀਂ ਛੱਡਿਆ ਜਾਊਗਾ, ਨਹੀਂ ਬਖਸ਼ਿਆ ਜਾਊਗਾ ਜਿਹੜਾ ਇਸ ਕਾਲੇ ਗੋਰਖ ਧੰਦੇ ਦੇ ਵਿੱਚ ਸ਼ਾਮਲ ਹੋਊਗਾ।
आखिरी सवाल सर, उस महिला मुलाजिम को चौदह साल की नौकरी में इकतीस बार उसका तबादला, दो बार उसे सस्पेंड किया गया, लेकिन तब क्यों नहीं कार्रवाई की गई?
ਨਹੀਂ, ਉਹ ਤਾਂ ਪਿਛਲੇ ਸਰਕਾਰਾਂ ਤੋਂ ਪੁੱਛੋ ਨਾ ਜੀ। ਅਹ ਜੇ ਚੌਦਾਂ ਸਾਲ ਦਾ ਤਾਂ ਸਾਡੇ ਤਾਂ ਤਿੰਨ ਸਾਲ ਹੀ ਹੋਏ ਨੇ। ਤਿੰਨ ਸਾਲਾਂ ਦਾ ਪਤਾ ਨਹੀਂ ਹੁਣ ਕਿੰਨੀ ਦੇਰ ਦਾ ਟਰੈਕ ਉਹ ਤੇ ਲਾਇਆ ਹੋਊਗਾ ਸਾਡੀ ਸਰਕਾਰ ਨੇ। ਪਿਛਲੇ ਗਿਆਰਾਂ ਬਾਰਾਂ ਸਾਲ ਜਿਹੜੇ ਸੀਗੇ, ਉਹ ਤਾਂ ਕਾਂਗਰਸੀਆਂ ਅਕਾਲੀਆਂ ਦੇ ਸੀਗੇ। ਉਹਨਾਂ ਦੇ ਵਿੱਚ ਹੀ ਇਹ ਕਿਉਂ ਕੰਮ ਸ਼ੁਰੂ ਹੋਇਆ, ਇਹ ਤਾਂ ਇਹਦਾ ਜਵਾਬ ਤਾਂ ਉਹ ਦੇਣਾ। ਪਰ ਮੈਂ ਇੱਕ ਚੀਜ਼ ਬੜੀ ਕਲੀਅਰ ਸ਼ਬਦਾਂ ਦੇ ਵਿੱਚ ਸਾਰੇ ਪੁਲਿਸ ਅਫਸਰਾਂ ਨੂੰ, ਸਾਰੇ ਪੁਲਿਸ ਮੁਲਾਜ਼ਮਾਂ ਨੂੰ ਕਹਿ ਦਿੰਦਾ ਕਿ ਜੇ ਅੱਜ ਤੋਂ ਬਾਅਦ ਕਦੇ ਕਿਸੇ ਨੇ ਇੱਕ ਇੱਕ ਪਰਸੈਂਟ ਵੀ ਨਸ਼ੇ ਵਾਲੇ ਪਾਸੇ ਉਹ ਚ ਇਨਵੋਲਵ, ਇਸ ਕੰਮ ਦੇ ਵਿੱਚ, ਗੋਰਖ ਧੰਦੇ ਚ ਇਨਵੋਲਵ ਹੋਣ ਦੀ ਬਾਰੇ ਸੋਚੇ ਵੀ, ਤੇ ਉਹ ਬਖਸ਼ਿਆ ਨਹੀਂ ਜਾਊਗਾ।
सर, कोई सीनियर अधिकारियों के भी नाम शामिल हो रहे हैं?
जिसका भी आएगा, कोई नहीं बख्शा जाएगा जी।